ਵਾਈਟ ਹਾਊਸ ਦੇ ਸੈਕਟਰੀ ਹੈਗੇ ਆ ਅ, ਕੈਰੋਲੀਨਾ, ਉਹਨਾਂ ਦੇ ਪਰਿਵਾਰ ਵਿੱਚੋਂ ਵੀ ਇੱਕ ਲੇਡੀ ਨੂੰ ਅ, ਪਿਛਲੇ ਮਹੀਨੇ ਜਿਹੜਾ ਸੀਗਾ ਉਹ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹਦੀ ਕਾਫੀ ਅ, ਚਰਚਾ ਕੀਤੀ ਜਾ ਰਹੀ ਹੈ ਕਿ ਉਹ ਤਕਰੀਬਨ ਬਾਰਾਂ ਤੇਰਾਂ ਸਾਲ ਦੀ ਸੀ ਜਦੋਂ ਬ੍ਰਾਜ਼ੀਲ ਤੋਂ ਅਮਰੀਕਾ ਵਿੱਚ ਆਉਂਦੀ ਹੈ।
ਜੀ।
ਜਿਹੜੀ ਅ, ਕੈਰੋਲੀਨਾ ਹੈਗੀ ਹੈ, ਅ, ਜਿਹੜੀ ਵਾਈਟ ਹਾਊਸ ਦੇ ਪ੍ਰੈਸ ਸੈਕਟਰੀ ਹੈਗੇ ਆ, ਉਹਨਾਂ ਦੇ ਬ੍ਰਦਰ ਦੇ ਨਾਲ ਉਹ ਵਿਆਹੀ ਹੋਈ ਹੈ ਤੇ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਹੈਗੀ ਹੈ, ਪਰ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਹੁਣ ਡੈਪੂਟੇਸ਼ਨ ਦੇ ਵਿੱਚ ਪਾਇਆ ਹੋਇਆ ਹੈ। ਉਹ ਇਸ ਕਰਕੇ ਕਿਉਂਕਿ ਜਦੋਂ ਉਹ ਇੱਥੇ ਅਮਰੀਕਾ 'ਚ ਆਈ ਸੀ, ਜਿਸ ਟਾਈਮ ਉੱਨੀ ਸੌ ਨੜਿੰਨਵੇਂ ਦੀ I think ਗੱਲ ਕੀਤੀ ਜਾ ਰਹੀ ਹੈ, ਜੇ ਮੈਂ ਗਲਤ ਨਾ ਹੋਵਾਂ, ਸ਼ਾਇਦ ਉੱਨੀ ਸੌ ਸਤਾਨਵੇਂ ਦੀ ਗੱਲ ਹੈ ਸ਼ਾਇਦ, ਜਦੋਂ ਇੱਥੇ ਆਈ ਸੀਗੀ ਬਾਰਾਂ ਤੇਰਾਂ ਸਾਲ ਦੀ ਸੀਗੀ, ਉਦੋਂ ਉਹ ਵੀਜ਼ੇ ਤੇ ਆਈ ਸੀ। ਪਰ ਜਦੋਂ ਉਸ ਨੂੰ ਇੱਥੇ ਜਿਹੜਾ ਡਾਕਾ ਪ੍ਰੋਗਰਾਮ ਹੈ ਉਹਦੇ ਅਧੀਨ ਜਿਹੜਾ ਉਹਦਾ ਅਪਲਾਈ ਕੀਤਾ ਗਿਆ ਸੀਗਾ, ਜਿਹਦੇ ਦੌਰਾਨ ਜਿਹਦੇ ਕਰਕੇ ਉਹ ਇੱਥੇ ਰਹਿ ਰਹੀ ਸੀਗੀ ਤੇ ਉਹਦਾ ਵਿਆਹ ਜਿਹੜਾ ਆ ਅਮਰੀਕਨ ਸਿਟੀਜ਼ਨ ਨਾਲ ਹੋਇਆ ਹੋਇਆ, ਪਰ ਉਹਦੇ ਬਾਵਜੂਦ ਵੀ ਉਸ ਨੂੰ ਇਸ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਕਿਉਂਕਿ ਉਹਦਾ ਕਿਸੇ ਟਾਈਮ ਵੀਜ਼ਾ ਜਿਹੜਾ ਸੀਗਾ ਓਵਰਸਟੇ ਹੋਇਆ ਸੀਗਾ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਜਿਹੜੇ ਪ੍ਰੈਸ ਸੈਕਟਰੀ ਕੈਰੋਲੀਨਾ ਹੈਗੇ ਨੇ, ਜੇ ਉਹਨਾਂ ਦੇ ਅਹ, ਜਿਹੜੀ ਹੈਗੀ ਹੈ ਸਿਸਟਰ ਇਨ ਲਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਭਾਵੇਂ ਪੱਤਰਕਾਰਾਂ ਨੇ ਕਈ ਵਾਰੀ ਇਸ ਸਵਾਲ ਦੇ ਜਵਾਬ ਵਿੱਚ ਪੁੱਛਿਆ, ਪਰ ਉਹਨਾਂ ਨੇ ਦੱਸਿਆ ਕੁਝ ਨਹੀਂ। ਅਹ, ਇਸ ਕਰਕੇ ਭਾਈ ਸਖਤਾਈ ਬਹੁਤ ਜ਼ਿਆਦਾ ਹੈਗੀ ਹੈ। ਅਹ, ਜੇ ਕਿਸੇ ਨੂੰ ਵੀ ਉਹ ਡਿਟੇਨ ਕਰਦੇ ਆ, ਛੱਡਦੇ ਹੈ ਨਹੀਂ।